ਬਹੁਤ ਚੰਗਾ ਫਰਜ਼ ਵੀ ਬਣਦਾ ਸ਼੍ਰੋਮਣੀ ਅਕਾਲੀ ਦਲ ਬਾਦਲ।
ਹੋ ਗਿਆ, ਤੂੰ ਕਿੱਦਾਂ ਫਿੱਟ ਏਂ? ਆਂਹਦਾ, ਯਾਰ ਮੈਨੂੰ ਇਹ ਤਾਂ ਪਤਾ ਨਹੀਂ। ਮੈਨੂੰ ਆਂਹਦਾ ਵੀ ਖਾਂਦਾ ਰਿਹਾ। ਤੇ ਸਾਡੇ ਵਿੱਚ ਇੱਕ ਨਾ ਸੈਕਸ਼ਨ ਹੈ। ਸਰਦਾਰ ਇਮਾਨ ਸਿੰਘ ਜੀ ਮਾਨ, ਜੋ ਸਾਡੇ ਅੰਮ੍ਰਿਤਸਰ ਮਾਨਯੋਗ ਉਪਕਾਰ ਸਿੰਘ ਸੰਧੂ ਸਾਹਿਬ, ਬਲਵਿੰਦਰ ਸਿੰਘ ਕਾਲਾ ਜੀ, ਇਹ ਰੋਗ ਤੋਂ ਗ੍ਰਸਤ ਹੋ ਗਏ, ਕਿਸੇ ਨੂੰ ਸ਼ੂਗਰ ਹੋ ਗਈ, ਕਿਸੇ ਨੂੰ ਕੁਛ।
ਕੋਈ ਵੀ ਵੀਰ, ਕੋਈ ਵੀ ਭੈਣ ਬਾਅਦ ਚੋਂ ਕਦੇ ਵੀ ਸਮਾਂ ਕੱਢ ਕੇ ਉਹਨਾਂ ਨਾਲ ਪਰਸਨਲੀ ਗੱਲ ਕਰਨਾ ਚਾਹੁੰਦਾ ਹੋਵੇ ਤੇ welcome ਹੈ ਜੀ, ਤੁਸੀਂ ਜਦੋਂ ਮਰਜ਼ੀ ਕਰ ਸਕਦੇ ਹੋ। ਜਿੰਨੇ ਐਤਕੀਂ ਐਮਪੀ ਬਣਨ ਸਾਡੇ ਅੰਮ੍ਰਿਤਸਰ ਦੇ, ਤੇ ਹੋਰ ਵੀ ਮਸਲੇ, ਕਾਫੀ ਕਲੋਨੀਆਂ ਦੇ ਵਿੱਚ ਗਏ ਆ, ਕਾਫੀ ਮੀਟਿੰਗਸ ਹੋਈਆਂ ਨੇ। ਦੇਖੋ, ਇੱਕ ਛੋਟੀ ਜਿਹੀ ਕਾਲ ਤੇ ਉਹ ਸਾਡੇ ਕੋਲ ਪਹੁੰਚੇ ਨੇ, ਬਿਨਾਂ ਕਿਸੇ ਪੈਸੇ ਤੋਂ, ਸਤਿਕਾਰ ਵਜੋਂ ਆਪਣੇ ਭੈਣ ਭਰਾ ਸਮਝ ਕੇ ਪਹੁੰਚੇ ਨੇ। ਜੇ ਇਹ ਸਾਹਮਣੇ ਆਇਆ, ਬਾਕੀ ਵੀ ਪਾਰਟੀਆਂ।
ਉਹਦਾ ਨਾਮ ਹੈਗਾ ਆਪ ਕਾ ਰਾਮ ਰਾਜ। ਆਪਣੇ ਗੁਰੂ ਸਾਹਿਬ ਦਸਮ ਪਿਤਾ ਦੇ ਸਥਾਪਿਤ ਕੀਤੇ ਹੋਏ ਖਾਲਸਾ ਪੰਥ, ਇੱਥੇ ਜਿਨ੍ਹਾਂ ਨੇ ਧਰਮ ਸਥਾਪਿਤ ਕੀਤਾ ਹੈ, ਉਹ ਮੁੱਢਲੇ ਇਸ ਦੇਸ਼ ਦੇ ਹੈਗੇ।
ਸਤਿ ਸ੍ਰੀ ਅਕਾਲ।
ਜਿਹਦੇ ਵਿੱਚ ਇਹ ਕਿਹਾ ਜਾਂਦਾ ਆ ਕਿ ਹਿੰਦੂ ਖਤਰੇ 'ਚ ਆ, ਇਹ ਕਿਹਾ ਜਾਂਦਾ, ਰਾਜ ਭਾਗ ਹੁੰਦਿਆਂ ਹੋਇਆਂ ਵੀ ਹਿੰਦੂ ਖਤਰੇ 'ਚ ਆ। ਉਹ ਖਾਲਿਸਤਾਨ ਜਾਂ ਖਾਲਸਾ ਰਾਜ ਕਹਿ ਦਿੰਦੇ ਆ, ਉਹ ਇਹ ਭੁਲੇਖਾ ਪਾ ਦਿੱਤਾ ਜਾਂਦਾ ਵੀ ਸ਼ਾਇਦ ਸਿੱਖ ਉਹ ਖਾਲਸਾ ਹੀ ਆ ਕਿ ਜੇ ਅੰਮ੍ਰਿਤਸਰ ਦੇ, ਅੰਮ੍ਰਿਤਸਰ ਤੋਂ ਉਮੀਦਵਾਰ ਸਰਦਾਰ ਇਮਾਨ ਸਿੰਘ ਜੀ ਮਾਨ, ਪਾਰਟੀ ਦੇ ਦਰਜਾ ਬਦਰਜਾ ਲੀਡਰਸ਼ਿਪ ਤੇ ਮੇਰੇ ਸਾਹਮਣੇ ਬੈਠੇ ਸਮੁੱਚੀ ਸਾਧ ਸੰਗਤ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਮੀਦਵਾਰ ਸੰਬੰਧੀ ਗੱਲ ਕਰਨ ਤੋਂ ਪਹਿਲਾਂ, ਮੇਰੇ ਤੋਂ ਪਹਿਲਾਂ ਬੁਲਾਰਿਆਂ ਨੇ ਇੱਕ ਗੱਲ ਛੇੜਤੀ ਸੀ, ਰਾਜ ਭਾਗ ਜੀ ਖਾਲਸਾ। ਈਸਾਈਅਤ ਦਾ ਵੀ ਆਇਆ, ਅੱਜ ਹਿੰਦੂਇਜ਼ਮ ਦਾ ਰਾਜ ਵੀ ਆ, ਮੁਗਲਾਂ ਦਾ ਰਾਜ ਵੀ ਸੀ ਤੇ ਖਾਲਸੇ ਦਾ ਰਾਜ ਵੀ ਰਿਹਾ ਹੈ। ਇੱਕ ਖਾਲਸੇ ਦਾ ਰਾਜ ਸੀ ਮਹਾਰਾਜਾ ਰਣਜੀਤ ਸਿੰਘ ਦਾ ਰਾਜ, ਜਿਹੜਾ ਉਹ ਰਾਜ ਸੀ ਜਿਹੜਾ ਹਿੰਦੂ ਦਾ ਰਾਜ ਵੀ।
ਆਓ ਜੀ।
ਬੋਲੇ ਸੋ ਨਿਹਾਲ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਉਰੇ ਬਾਬਾ ਸ੍ਰੀ ਚੰਦ ਕਲੋਨੀ ਦੇ ਵਿੱਚ ਸਰਦਾਰ ਪਰਮਜੀਤ ਸਿੰਘ ਸੁੱਖ ਤੇ ਬੀਬੀ ਰਸ਼ਪਿੰਦਰ ਕੌਰ ਜੀ ਗਿੱਲ ਦੇ ਨਿਯੁਕਤੀ ਪੱਤਰ ਦੇਣ ਆਏ ਹਾਂ। ਨਾਲ ਆਹ ਦਫ਼ਤਰ, ਚੋਣ ਦਫ਼ਤਰ ਦਾ ਉਦਘਾਟਨ ਕੀਤਾ ਹੈਗਾ। ਇੱਥੇ ਇਲਾਕੇ ਦੀਆਂ ਜਿਹੜੀਆਂ ਮੁਸ਼ਕਲਾਂ, ਸਮੱਸਿਆ ਹੈਗੀਆਂ, ਉਹਦਾ ਵੇਰਵਾ ਦਿੰਦੇ ਹੋਏ ਉਹਨਾਂ ਨੇ ਪਿੱਛੇ ਜਿਹੜਾ ਨਾਲਾ ਵਗਦਾ ਹੈ ਤੇ ਜਿਹੜੀ ਉਹਦੇ ਜ਼ਮੀਨ ਜਾਇਦਾਦ ਦੇ ਕੰਮ ਹੈ, ਉਹਦੇ ਬਾਰੇ ਵੇਰਵਾ ਦਿੱਤਾ ਹੈ, ਜਿਹਦੇ ਵਿੱਚ ਅਸੀਂ ਆਪ ਜੀ ਦਾ ਸਾਥ ਜ਼ਰੂਰ ਦੇਵਾਂਗੇ। ਇਸ ਤੋਂ ਇਲਾਵਾ ਜਿਹੜੇ ਸ਼ਹਿਰ ਦੇ ਵਿੱਚ ਦੁੱਖਾਂ ਤਕਲੀਫਾਂ ਹੈਗੀਆਂ, ਉਹਦੇ ਬਾਰੇ ਨੌਰਥ ਹਲਕੇ ਦਾ ਵੇਰਵਾ ਸੁੱਖ ਸਾਹਿਬ ਨੇ ਸਾਨੂੰ ਦਿੱਤਾ ਹੈ ਤੇ ਅਸੀਂ ਬੇਨਤੀ ਕੀਤੀ ਹੈ ਕਿ ਇਹਦੀ ਸੰਭਾਲ ਤੁਸੀਂ ਆਪ ਵੀ ਕਰੋ। ਸਰ ਉਪਕਾਰ ਸਿੰਘ ਹੋਣਾਂ ਨੇ ਇਹਨਾਂ ਨੂੰ ਨਿਯੁਕਤ ਕੀਤਾ ਹੈ ਇੱਥੇ ਇੰਚਾਰਜ, ਔਰ ਅਸੀਂ ਚਾਹੁੰਦੇ ਹਾਂ ਕਿ ਇਹ ਵੱਧ ਚੜ੍ਹ ਕੇ ਇਸ ਇਲਾਕੇ ਦੀ ਤਰੱਕੀ ਦੇ ਕੰਮ ਕਰਨ। ਅਸੀਂ ਕਮਿਟਡ ਹਾਂ ਕਿ ਅੰਮ੍ਰਿਤਸਰ ਸਾਹਿਬ ਨੂੰ ਇੱਕ ਵੱਡਾ ਵਪਾਰ ਦਾ ਕੇਂਦਰ ਬਣਾਏ ਤੇ ਬਾਰਡਰ ਖੋਲ੍ਹਣ ਤੇ ਸਾਡਾ ਜਿਹੜਾ ਹੈਗਾ ਉਰੇ ਭਵਿੱਖ ਸੁਨਹਿਰਾ ਬਣੇ, ਉਰੇ ਕਿੱਤੇ ਵਧਣ ਤੇ ਜ਼ਿਮੀਂਦਾਰਾਂ ਨੂੰ ਜਿੰਸਾਂ ਦੇ ਰੇਟ ਵੱਧ ਮਿਲਣ। ਇਹ ਸਾਰੀਆਂ ਗੱਲਾਂ ਦੇ ਅਸੀਂ ਪਾਬੰਦ ਹਾਂ ਤੇ ਗੁਰੂ ਕੀ ਨਗਰੀ ਦੇ ਵਾਧੇ ਵਾਸਤੇ ਅਸੀਂ ਦਿੱਲੀ ਜਾ ਕੇ ਗੱਲ ਕਰਨੀ ਹੈ। ਵਾਹਿਗੁਰੂ ਜੀ ਕਾ। ਬੀਬੀ ਰਸ਼ਪਿੰਦਰ ਕੌਰ ਜੀ ਨੇ ਉਰੇ ਬੀਬੀਆਂ ਦਾ ਗਠਬੰਧਨ ਕਰਨ ਦੇ ਵਿੱਚ ਉਹਨਾਂ ਨੇ ਜ਼ਿੰਮੇਵਾਰੀ ਲਿੱਤੀ ਹੈ। ਉਹਨਾਂ ਨੇ ਵੀ ਇਹ ਕੰਮ ਵੱਧ ਚੜ੍ਹ ਕੇ ਕਰਨਾ ਹੈ। ਸੋ ਇਹ ਬੇਨਤੀਆਂ ਕਰ ਰਹੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਸੋ ਨਿਹਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਪਰਮਜੀਤ ਸਿੰਘ ਜੀ ਸੁੱਖ, ਅੱਜ ਮੈਨੂੰ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੱਲੋਂ ਹਲਕਾ ਇੰਚਾਰਜ ਸਰਦਾਰ ਅਮਾਨ ਸਿੰਘ ਜੀ ਮਾਨ, ਸਰਦਾਰ ਉਪਕਾਰ ਸਿੰਘ ਜੀ ਸੰਧੂ, ਬੀਬੀ ਰਸ਼ਪਿੰਦਰ ਕੌਰ ਜੀ, ਬਲਵਿੰਦਰ ਸਿੰਘ ਕਾਲਾ ਜੀ, ਸਮੂਹ ਸਾਡੀ ਲੀਡਰਸ਼ਿਪ ਨੇ ਮੈਨੂੰ ਹਲਕਾ ਉੱਤਰੀ ਦਾ ਅੱਜ ਇੰਚਾਰਜ ਲਾਇਆ ਤੇ ਮੈਂ ਇਹ ਆਪਣੀ ਟੀਮ ਨੂੰ, ਇਸ ਜਥੇਬੰਦੀ ਨੂੰ ਇਹ ਵਾਅਦਾ ਦਵਾਉਣਾ ਵੀ ਮੇਰਾ ਰੋਮ ਰੋਮ ਇਸ ਪਾਰਟੀ ਵਾਸਤੇ ਤਨਦੇਹੀ ਨਾਲ ਮੈਂ ਕੰਮ ਕਰਾਂਗਾ। ਜੋ ਮੇਰੀ ਸੇਵਾ, ਮੈਂ ਵੱਧ ਤੋਂ ਵੱਧ ਪਾਰਟੀ ਦੇ ਕਾਰਜਾਂ ਵਾਸਤੇ ਇਹ ਕੰਮ ਕਰਾਂਗਾ। ਦੂਸਰੀ ਬੇਨਤੀ ਮੇਰੀ ਇਹ ਆ ਵੀ ਮੈਂ ਸਾਧ ਸੰਗਤ ਨੂੰ, ਸਮੂਹ ਹਲਕਾ ਜਿਹੜਾ ਨਾਰਥ ਆ ਜਾਂ ਨੌ ਵਿਧਾਨ ਸਭਾ ਹਲਕੇ ਨੇ, ਉਹਨਾਂ ਨੂੰ ਇਹ ਬੇਨਤੀ ਕਰੂੰਗਾ ਵੀ ਆਪਾਂ ਸਰਦਾਰ ਅਮਾਨ ਸਿੰਘ ਮਾਨ ਜੀ ਨੂੰ ਜਿਤਾ ਕੇ ਵਿਧਾਨ ਸਭਾ 'ਚ ਭੇਜੀਏ ਤੇ ਜੋ ਸਾਡੇ ਪੰਜਾਬ ਦੀ ਜੋ ਗੱਲ ਆ, ਜੋ ਮੁੱਦੇ ਨੇ, ਜੋ ਸਾਡੇ ਗੰਭੀਰ ਮੁੱਦੇ ਨੇ, ਉਹਨਾਂ ਨੂੰ ਉਠਾ ਕੇ ਸਾਡੇ ਪੰਜਾਬ ਦੇ ਮੁੱਦਿਆਂ ਨੂੰ ਹੱਲ ਕੀਤਾ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।